ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੜੀਵਾਰ ਸ਼ਬਦ ਵਿਚਾਰ ਅੰਗ 385 ਹੈ। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪੰਜਵਾਂ। ਤੀਰਥ ਜਾਓ ਤੋ ਹਉ ਹਉ ਕਰਤੇ, ਪੰਡਤ ਪੂਛੋ ਤਾ ਮਾਇਆ ਰਾਤੇ। ਸੋ ਅਸਥਾਨ ਬਤਾਵੋ ਮੀਤਾ, ਜਾਂ ਕੈ ਹਰ ਹਰ ਕੀਰਤਨ ਨੀਤਾ। ਰਹਾਉ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਸ਼ਬਦ। ਮਹਾਰਾਜ ਨੇ ਜਗਿਆਸੂ ਦਾ ਸਵਾਲ ਕੀਤਾ ਹੈ, ਸੋ ਅਸਥਾਨ ਬਤਾਵੋ ਮੀਤਾ, ਐ ਮਿੱਤਰਾ ਮੈਨੂੰ ਉਹ ਜਗ੍ਹਾ ਬਤਾ, ਉਹ ਜਗ੍ਹਾ ਦੱਸ, ਜਾਂ ਕੈ ਹਰ ਹਰ ਕੀਰਤਨ ਨੀਤਾ, ਜਿੱਥੇ ਹਰੀ ਦੀ ਕੀਰਤੀ, ਉਹਦਾ ਕੀਰਤਨ, ਉਹਦੀ ਵਡਿਆਈ ਹਰ ਵੇਲੇ ਹੁੰਦੀ ਰਹਿੰਦੀ ਹੈ, ਜਿੱਥੋਂ ਸਾਨੂੰ ਉਹ ਚੀਜ਼ ਪ੍ਰਾਪਤ ਹੋ ਜਾਂਦੀ, ਸਾਨੂੰ ਉਹ ਜਗ੍ਹਾ ਦੱਸ। ਤੇ ਮਹਾਰਾਜ ਆਰੰਭਤਾ ਕਰਦੇ ਨੇ, ਤੀਰਥ ਜਾਉ ਤੋ ਹਉ ਹਉ ਕਰਤੇ, ਕਹਿੰਦੇ ਅਸੀਂ ਇਹਦੀ ਪ੍ਰਾਪਤੀ ਲਈ ਤੀਰਥਾਂ ਤੇ ਗਏ, ਪਰ ਉੱਥੇ ਜਾ ਕੇ ਤੇ ਮੈਂ ਮੈਂ ਬਹੁਤ ਹੈ, ਹੰਕਾਰ ਬਹੁਤ ਹੈ। ਨਹਾਵਣ ਚੱਲੇ ਤੀਰਥੀਂ, ਮਨ ਖੋਟੇ ਤਨ ਚੋਰ। ਇੱਕ ਪਉ ਲੱਥੇ ਨਹਾਤਿਆਂ, ਦੋਇ ਪਉ ਚੜ੍ਹੇ ਹੋਰ, ਸਗੋਂ ਹੋਰ ਭਰ ਕੇ ਆ ਗਏ ਉੱਥੋਂ ਤੇ, ਸਗੋਂ ਹੋਰ ਹੰਕਾਰੀ ਹੋ ਕੇ ਆਏ ਕਿ ਅਸੀਂ ਤੀਰਥਾਂ ਤੇ ਇਸ਼ਨਾਨ ਕਰਕੇ ਆਏ ਹਾਂ। ਸਾਨੂੰ ਮਹਾਰਾਜ ਨੇ ਤੀਰਥ ਦੀ ਡੈਫੀਨੇਸ਼ਨ ਵੀ ਦਿੱਤੀ ਹੈ, ਤੀਰਥ ਨਹਾਵਣ ਜਾਓ ਤੋ ਤੀਰਥ ਨਾਮ ਹੈ। ਮਹਾਰਾਜ ਕਹਿੰਦੇ ਤੀਰਥਾਂ ਤੇ ਤੁਰੇ ਸੀ, ਤੀਰਥਾਂ ਦੇ ਸਗੋਂ ਅਸੀਂ ਹੋਰ ਹੰਕਾਰੀ ਹੋ ਗਏ, ਉੱਥੇ ਤੇ ਹੰਕਾਰ ਨਾਲ ਭਰੇ ਲੋਕ ਮਿਲੇ। ਪੰਡਤ ਪੁੱਛੋ ਤੋ ਮਾਇਆ ਰਾਤੇ, ਪੰਡਤ ਭਾਵ ਉਹਨਾਂ ਵਿਦਵਾਨ ਲੋਕਾਂ ਨੂੰ ਜਿਹੜੇ ਧਰਮ ਦੇ ਆਗੂ ਅਖਵਾਉਂਦੇ ਸਨ, ਉਹਨਾਂ ਨੂੰ ਪੁੱਛਿਆ, ਉਹ ਤੇ ਮਾਇਆ 'ਚ ਰੱਤੇ ਹੋਏ ਨੇ, ਉਹ ਤੇ ਮਾਇਆ ਦੀ ਗੱਲ ਕਰਦੇ ਨੇ, ਇੱਥੇ ਇੰਨੇ ਦੀ ਦੇਗ ਕਰਾ ਦਿਓ, ਇੱਥੇ ਇੰਨੇ ਪੈਸੇ ਚੜ੍ਹਾ ਦਿਓ, ਇੱਥੇ ਇੰਨੇ ਕਰ ਦਿਓ, ਤੁਹਾਡੀ ਸੁੱਖਣਾ ਪੂਰੀ ਹੋ ਜਾਏਗੀ। ਗੁਰਮਤਿ ਵਿੱਚ ਕੋਈ ਸੁੱਖਣਾ ਨਹੀਂ ਹੈ ਜੀ।
ਮਹਾਰਾਜ ਨੇ ਸਾਨੂੰ ਸੀਸ ਮੰਗਿਆ, ਉਹ ਅਸੀਂ ਦਿੰਦੇ ਨਹੀਂ। ਮਹਾਰਾਜ ਚਿੱਤ ਮੰਗਿਆ, ਉਹ ਅਸੀਂ ਦਿੰਦੇ ਨਹੀਂ। ਮਨ ਮੰਗਿਆ, ਅਸੀਂ ਦਿੰਦੇ ਨਹੀਂ। ਮਨ ਵੇਚੈ ਸਤਿਗੁਰ ਕੈ ਪਾਸ ਤੇ ਸੇਵਕ ਕੇ, ਤਾਂ ਅਸੀਂ ਕਹਿੰਦੇ ਪੈਸੇ ਨਾਲ ਸਰ ਜੇ। ਨਹੀਂ ਜੀ, ਇੰਜ ਨਹੀਂ ਹੋਵੇਗਾ। ਮਹਾਰਾਜ ਨੇ ਸਾਨੂੰ ਤਰੀਕਾ ਦੱਸਿਆ ਕਿ ਆਹ ਤਰੀਕਾ ਸੀ। ਪਰ ਉਹਨਾਂ ਪੰਡਤ ਲੋਕਾਂ ਨੇ, ਮਹਾਰਾਜ ਉਹਨਾਂ ਵਿਦਵਾਨ ਲੋਕਾਂ ਨੇ ਸਾਨੂੰ ਤੇ ਕਿਹਾ ਵੀ ਅਸੀਂ ਤੇ ਇੰਨੇ ਪੈਸੇ ਲਵਾਂਗੇ, ਆਹ ਕੰਮ ਹੋਏਗਾ, ਇੰਨੇ ਦੀ ਦੇਗ ਕਰਾ ਦਿਓ, ਇੰਨੇ ਦਾ ਆਹ ਕਰਾ ਦਿਓ, ਇੰਨੇ ਦਾਨ ਕਰ ਦਿਓ। ਨਹੀਂ ਹੋਏਗਾ ਜੀ। ਨਾਮ ਦੀ ਮਹਿਮਾ ਹੋਰ ਹੈ, ਉਹ ਰਸਤਾ ਹੋਰ ਹੈ। ਇਸ ਕਰਕੇ ਮਹਾਰਾਜ ਕਹਿੰਦੇ ਸੋ ਸਥਾਨ ਬਤਾਵੋ ਮੀਤਾ, ਐ ਮਿੱਤਰਾ ਫਿਰ ਉਹ ਜਗ੍ਹਾ ਦੱਸ ਸਾਨੂੰ, ਜਾਂ ਕੈ ਹਰ ਹਰ ਕੀਰਤਨ ਨੀਤਾ, ਜਿੱਥੇ ਹਰੀ ਦੀ ਕੀਰਤੀ, ਉਹਦੀ ਵਡਿਆਈ, ਉਹਦਾ ਨਾਮ ਪ੍ਰਾਪਤ ਹੋ ਜਾਏ, ਹਰ ਰੋਜ਼ ਨਿਤ ਹਰ ਵੇਲੇ ਹੁੰਦਾ ਰਹਿੰਦਾ, ਉਹ ਜਗ੍ਹਾ ਫਿਰ ਕਿਹੜੀ ਹੈ? ਰਹਾਉ। ਸ਼ਾਸਤਰ ਵੇਦ ਪਾਪ ਪੁੰਨ ਵਿਚਾਰ, ਨਰਕ ਸੁਰਗ ਫਿਰ ਫਿਰ ਅਵਤਾਰ। ਚਾਰ ਵੇਦ ਨੇ, ਛੇ ਸ਼ਾਸਤਰ ਨੇ, ਸਿਮਰਤੀਆਂ ਨੇ 27। ਕਹਿੰਦੇ ਸਾਡੀਆਂ ਧਾਰਮਿਕ ਪੁਸਤਕਾਂ ਜਦੋਂ ਪੜ੍ਹ ਕੇ ਵੇਖੀਆਂ, ਸਿਮਰਤ ਸ਼ਾਸਤਰ ਪਾਪ ਪੁੰਨ ਵਿਚਾਰਦੇ, ਤੱਤੈ ਸਾਰ ਨਾ ਜਾਣੀ, ਤੱਤੈ ਸਾਰ ਨਾ ਜਾਣੀ ਗੁਰ ਬਾਝੋਂ ਤੱਤੈ ਸਾਰ ਨਾ ਜਾਣੀ, ਤੇਹੀ ਗੁਣੀ ਸੰਸਾਰ ਭਰਮ ਸੁੱਤਾ, ਸੁੱਤਿਆਂ ਰਹਿਣ ਵਿਹਾਣੀ। ਗੁਰ ਕਿਰਪਾ ਤੇ ਸੇ ਜਨ ਜਾਗੇ, ਜਿਨ੍ਹਾਂ ਹਰ ਮਨ ਵਸਿਆ, ਬੋਲੇ ਅੰਮ੍ਰਿਤ ਬਾਣੀ। ਮਹਾਰਾਜ ਤੇ ਇਹ ਕਹਿੰਦੇ ਨੇ ਉਹਨਾਂ ਧਾਰਮਿਕ ਪੁਸਤਕਾਂ ਵਿੱਚ ਸਾਨੂੰ ਕੀ ਹੋਇਆ? ਪਾਪ ਪੁੰਨ ਦੀ ਵਿਚਾਰ ਹੈ। ਆਹ ਕੰਮ ਕਰੋਗੇ ਪਾਪ ਲੱਗੇਗਾ, ਆਹ ਕੰਮ ਕਰੋਗੇ ਪੁੰਨ ਲੱਗੇਗਾ। ਤੇ ਗੁਰੂ ਨਾਨਕ ਪਾਤਸ਼ਾਹ ਨੇ ਪਹਿਲੇ ਸਮਝਾਤਾ, ਪੁੰਨੀ ਪਾਪੀ ਆਖਣ ਨਾਹੀ, ਕਰ ਕਰ ਕਰਨਾ ਲਿਖ ਲੈ ਜਾਓ, ਆਪੇ ਬੀਜ ਆਪੇ ਹੀ ਖਾਓ, ਨਾਨਕ ਹੁਕਮੀ ਆਵੋ ਜਾਓ। ਅਸੀਂ ਪਾਪਾਂ ਪੁੰਨਾਂ ਦੇ ਚੱਕਰਾਂ ਵਿੱਚ ਪੈ ਗਏ। ਨਰਕ ਸੁਰਗ ਫਿਰ ਫਿਰ ਉਤਾਰ। ਤੇ ਉਹਨਾਂ ਸ਼ਾਸਤਰਾਂ ਨੇ ਸਾਨੂੰ ਦੱਸਿਆ ਵੀ ਆਹ ਕਰਮ ਕਰਨ ਨਾਲ ਆਹ ਤੁਹਾਡਾ ਜਨਮ ਹੋ ਜਾਏਗਾ। ਅੱਗੇ ਸਾਨੂੰ ਬਾਰ-ਬਾਰ ਨਰਕ ਤੇ ਸੁਰਗ ਦੀ ਗੱਲ ਕਰਕੇ ਲੋਕਾਂ ਨੂੰ ਡਰਾ ਡਰਾ ਕੇ ਧਰਮ ਦੇ ਨਾਂ ਦੇ ਉੱਤੇ ਠੱਗੀਆਂ ਸਭ ਤੋਂ ਜ਼ਿਆਦਾ ਵੱਜਦੀਆਂ ਜੀ। ਧਰਮ ਦੇ ਨਾਂ ਤੇ ਉੱਤੇ ਸਭ ਤੋਂ ਜ਼ਿਆਦਾ ਪਾਪ ਹੁੰਦਾ ਹੈ, ਇਹ 'ਚ ਕੋਈ ਸ਼ੱਕ ਨਹੀਂ। ਪਰ ਧਰਮ ਦੀ ਡੈਫੀਨੇਸ਼ਨ ਨਹੀਂ ਜਾਣਦੇ ਅਸੀਂ। ਬੋਲੀਐ ਸੱਚ ਧਰਮ ਝੂਠ ਨਾ ਬੋਲੀਐ, ਜੋ ਗੁਰ ਦੱਸੇ ਵਾਟ ਮੁਰੀਦਾਂ ਜੋਲੀਐ। ਸੱਚੇ ਪਾਤਸ਼ਾਹ ਮੈਂ ਕਹਿੰਦੇ ਅਸੀਂ ਨਾਮ ਦੀ ਗੱਲ ਕਰਨ ਤੁਰੇ ਸਾਂ, ਪਰ ਉਹਨਾਂ ਵਿੱਚੋਂ ਇਹ ਚੀਜ਼ਾਂ ਪ੍ਰਾਪਤ ਨਾ ਹੋਈਆਂ। ਗ੍ਰਿਹਸਤ ਮੈਂ ਚਿੰਤ ਉਦਾਸ ਹੰਕਾਰ, ਕਰਮ ਕਰਤ ਜੀ ਕੋ ਜੰਜਾਰ। ਤੇ ਜੇ ਅਸੀਂ ਗ੍ਰਿਹਸਤ ਵਿੱਚ ਆਏ, ਗ੍ਰਿਹਸਤੀਆਂ ਨਾਲ ਗੱਲ ਕੀਤੀ, ਤੇ ਮਹਾਰਾਜ ਕਹਿੰਦੇ ਉਹਨਾਂ ਨੂੰ ਚਿੰਤਾ ਹੈ। ਗ੍ਰਿਹਸਤ ਦੇ ਵਿੱਚ ਚਿੰਤਾਵਾਂ ਨੇ, ਬੱਚਾ ਨਹੀਂ ਹੋ ਰਿਹਾ ਤਾਂ ਚਿੰਤਾ ਹੈ, ਹੋ ਗਈ ਤੇ ਤਾਂ ਚਿੰਤਾ ਹੈ, ਵਿਆਹ ਨਹੀਂ ਹੁੰਦਾ ਸੀ ਤਾਂ ਚਿੰਤਾ ਹੈ, ਹੁਣ ਹੋ ਗਿਆ ਤਾਂ ਚਿੰਤਾ ਹੈ। ਚਿੰਤਾਵਾਂ ਹੀ ਚਿੰਤਾਵਾਂ ਨੇ।
ਉਦਾਸ ਹੰਕਾਰ, ਤੇ ਜਦੋਂ ਘਰ ਬਾਰ ਛੱਡ ਬੈਠਿਆ, ਜਾ ਕੇ ਡੇਰੇ ਬਣਾ ਲਏ, ਉਦਾਸੀ ਹੋ ਗਿਆ। ਘਰ ਬਾਰ ਤਿਆਗ ਬੈਠਾ, ਕਹਿੰਦੇ ਹੰਕਾਰੀ ਹੋ ਗਿਆ। ਉਹਨਾਂ ਲੋਕਾਂ ਨੂੰ ਹੰਕਾਰ ਬਹੁਤ ਹੈ, ਉਹ ਕਹਿੰਦੇ ਸਾਡੇ ਸਿਰ ਤੇ ਸੰਸਾਰ ਚੱਲਦਾ। ਕਰਮ ਕਰਤ ਜੀ ਕੋ ਜੰਜਾਰ, ਤੇ ਜੇ ਅਸੀਂ ਕਰਮ ਕਾਂਡਾਂ ਵਿੱਚ ਪੈ ਗਏ, ਕਹਿੰਦੇ ਜੀਆਂ ਨੂੰ ਜੰਜਾਲ ਪਾ ਲਿਆ। ਆਹ ਥਿੱਤਾਂ ਵਾਰਾਂ ਵਿੱਚ ਪੈ ਗਏ, ਅੱਜ ਪੰਚਮੀ, ਅੱਜ ਦੂਸ ਹੈ ਜੀ, ਦਸਵੀਂ ਹੈ ਜੀ, ਅੱਜ ਫਲਾਨਾ ਹੈ ਜੀ, ਅੱਜ ਮੱਸਿਆ ਹੈ ਜੀ, ਅੱਜ ਪੂਰਨਮਾਸ਼ੀ ਹੈ ਜੀ, ਸਾਨੂੰ ਇਹਨਾਂ 'ਚ ਉਲਝਾ ਕੇ ਰੱਖਤਾ, ਜੰਜਾਲ ਪਾ ਲਿਆ ਅਸੀਂ ਇਸ ਗੱਲ 'ਚ। ਬੜੀ ਪੁਰਾਣੀ ਗੱਲ ਹੈ, ਕਈ ਸਾਲ ਹੋ ਗਏ। ਮੈਨੂੰ ਇੱਕ ਮਾਤਾ ਨੇ ਤੇ ਪੁੱਛਿਆ ਕਿ ਸੱਜਣ ਸਿੰਘ ਦਸਵੀਂ ਕਿੱਦਾਂ ਹੈ? ਮੈਂ ਜੀ ਮਾਤਾ ਮੈਨੂੰ ਤਾਂ ਪਤਾ ਨਹੀਂ, ਮੈਂ ਕਿਤੇ ਬਹੁਤਾ ਖਿਆਲ ਨਹੀਂ ਕੀਤਾ। ਫਿਰ ਤੂੰ ਰੋਜ਼ ਉਂਝ ਗੁਰਦੁਆਰੇ ਆਉਂਦਾ, ਤੈਨੂੰ ਇਹ ਨਹੀਂ ਪਤਾ ਸੰਗਰਾਂਦ ਦਸਵੀਂ ਕਿੱਦਾਂ ਹੁੰਦੀ? ਮੈਂ ਜੀ ਉਹ ਲਿਖਿਆ ਹੋਇਆ ਪੜ੍ਹ ਲਓ। ਮੈਂ ਮਾਤਾ ਤੁਸੀਂ ਕੀ ਕਰਨਾ ਹੈ? ਕਹਿੰਦੀ ਪੁੱਤ ਵੀ ਅਸੀਂ ਨਾ ਸਿੱਖਾਂ ਨੂੰ ਰੋਟੀ ਖਿਲਾਉਂਦੇ ਹਾਂ ਦਸਵੀਂ ਵਾਲੇ ਦਿਨ ਸ਼ਹੀਦਾਂ ਦੀ। ਤੇ ਮੈਂ ਕਿਹਾ ਮਾਤਾ ਜੇ ਨਾ ਖਿਲਾਓ ਫਿਰ ਕੀ ਹੋ ਜਾਊਗਾ? ਕਹਿੰਦੀ ਸਾਡੀਆਂ ਮੈਸਾਂ ਫਿਰ ਦੁੱਧ ਨਹੀਂ ਦਿੰਦੀਆਂ। ਫਿਰ ਮੈਂ ਮੈਸਾਂ ਨੂੰ ਪੁੱਛ ਲਿਆ ਕਰੋ। ਅਸੀਂ ਉਲਝਾਏ ਹੋਏ ਹਾਂ। ਤੇ ਮਹਾਰਾਜ ਕਹਿੰਦੇ ਥਿੱਤੀ ਵਾਰੀ ਸੇਵੈ ਮੁਗਧ ਗਵਾਰ। ਸੱਚੇ ਪਾਤਸ਼ਾਹ ਤੇ ਇਹ ਕਹਿ ਰਹੇ ਨੇ, ਪਤਾ ਨਹੀਂ ਅਸੀਂ ਗੁਰੂ ਦੀ ਨਹੀਂ ਮੰਨਦੇ ਜਾਂ ਗੁਰੂ ਦੀ ਸੁਣਦੇ ਨਹੀਂ ਹੈਗੇ। ਅਸੀਂ ਤੇ ਪੂਰਨਮਾਸ਼ੀ ਦੇ ਚੱਕਰਾਂ 'ਚ ਪਏ ਹਾਂ, ਸਮੱਸਿਆਵਾਂ ਦੇ ਚੱਕਰਾਂ 'ਚ ਪਏ ਹਾਂ। ਸਾਡਿਆਂ ਬਜ਼ੁਰਗਾਂ ਨੇ ਉਹ ਦਿਨ ਰੱਖੇ ਹੋਏ ਸਨ ਵੀ ਆਹ ਤਰੀਕ ਹੈ ਇੰਨੀ, ਭਾਈ ਉੱਥੇ ਇਕੱਠੇ ਹੋਵਾਂਗੇ, ਉੱਥੇ ਬਹਿ ਕੇ ਵਿਚਾਰ ਕਰਾਂਗੇ। ਮੇਨ ਤੇ ਮਕਸਦ ਇਹ ਸੀ, ਇਹ ਨਹੀਂ ਕਿ ਉਹ ਦਿਨ ਹੀ ਚੰਗਾ ਹੈ, ਨਾ, ਸਾਰੇ ਦਿਨ ਚੰਗੇ ਨੇ। ਉਹ ਦਿਨ ਚੰਗਾ ਹੈ ਜਦੋਂ ਤੂੰ ਚੇਤੇ ਆਉਣਾ, ਸਾਡੇ ਲਈ ਉਹ ਦਿਨ ਮਾੜਾ ਜਦੋਂ ਤੂੰ ਵਿਸਰ ਜਾਂਦਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਇਹ ਤੇ ਜੀ ਨੂੰ ਜੰਜਾਲ ਪਾ ਲਿਆ ਸੀ। ਪ੍ਰਭ ਕਿਰਪਾ ਤੇ ਮਨ ਵਸ ਆਇਆ, ਨਾਨਕ ਗੁਰਮੁਖ ਤਰੀ ਤਿਨ ਮਾਇਆ। ਕਿਉਂਕਿ ਮਨ ਵਸ ਚ ਨਹੀਂ ਆਉਂਦਾ, ਮਨ ਉਲਝ ਜਾਂਦਾ ਜੀ ਸਾਡਾ। ਸਾਨੂੰ ਜਿਹਨੇ ਲਾਈ ਗੱਲੀ ਉਹਦੇ ਨਾਲ ਤੁਰ ਚੱਲੀ। ਸਾਨੂੰ ਤੇ ਜਿੱਥੇ ਮਰਜ਼ੀ ਮੱਥਾ ਟਿਕਾ ਦਿਓ, ਜਿਹੜੀ ਮਰਜ਼ੀ ਕਬਰ ਤੇ ਮੱਥਾ ਟਿਕਾ ਦਿਓ, ਜਿੱਥੇ ਕਹੋ ਵੀ ਉੱਥੇ ਦੀਵਾ ਲਾ ਆਇਆ ਕਰੋ, ਉੱਥੇ ਲਾ ਆਉਂਦੇ ਅਸੀਂ। ਤੇ ਜਿਹੜੇ ਮਰਜ਼ੀ ਪੁੱਛੇ ਵਾਲੇ ਕੋਲੇ ਚੱਲ ਜਾਓ, ਅਸੀਂ ਉੱਥੇ ਚਲੇ ਜਾਂਦੇ। ਗੁਰੂ ਨੂੰ ਤਾਂ ਅਸੀਂ ਪੁੱਛਿਆ ਹੀ ਨਹੀਂ ਕਦੇ। ਮੈਂ ਕਿਹਾ ਮੈਂ ਆਪਣਾ ਗੁਰ ਪੁੱਛ ਦੇਖਿਆ ਅਵਰ ਨਾਹੀ ਠਾਉ। ਅਸੀਂ ਆਪਣੇ ਗੁਰੂ ਨੂੰ ਤੇ ਕਦੇ ਪੁੱਛਿਆ ਹੀ ਨਹੀਂ, ਗੁਰੂ ਗ੍ਰੰਥ ਸਾਹਿਬ ਕੋਲ ਤੇ ਆਏ ਹੀ ਨਹੀਂ, ਵਿਚਾਰ ਕੀਤੀ ਉਹਨੇ, ਖਜ਼ਾਨਾ ਖੋਲ੍ਹ ਕੇ ਕਦੇ ਵੇਖਿਆ ਹੀ ਨਹੀਂ। ਤੇ ਸੱਚੇ ਪਾਤਸ਼ਾਹ ਮੈਂ ਕਹਿੰਦੇ ਜਿੰਨਾ ਉੱਤੇ ਤੂੰ ਕਿਰਪਾ ਕਰਦਾ ਹੈ, ਜਿੰਨਾ ਉੱਤੇ ਤੂੰ ਬਖਸ਼ਿਸ਼ ਕਰਦਾ ਹੈ, ਕਿਉਂਕਿ ਮਨ ਬਸ ਆਵੇ ਨਾਨਕਾ ਜੇ ਪੂਰਨ ਕਿਰਪਾ ਹੋਏ। ਪ੍ਰਭ ਕਿਰਪਾ ਤੇ ਮਨ ਵਸ ਆਇਆ, ਪ੍ਰਭੂ ਨੇ ਕਿਰਪਾ ਕੀਤੀ, ਇਹ ਮਨ ਵਸ ਵਿੱਚ ਹੋ ਗਿਆ। ਹੁਣ ਇਹ ਮਨ ਇੱਧਰ ਉੱਧਰ ਦੌੜਨੋਂ ਹਟ ਗਿਆ, ਹੁਣ ਇਹ ਤੀਰਥਾਂ ਵੱਲੋਂ ਨਹੀਂ ਭੱਜਦਾ, ਹੁਣ ਇਹ ਕਰਮ ਕਾਂਡਾਂ ਵਾਲੇ ਚੱਕਰਾਂ 'ਚ ਨਹੀਂ ਪੈਂਦਾ। ਨਾਨਕ ਗੁਰਮੁਖ ਤਰੀ ਤਿਨ ਮਾਇਆ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਗੁਰਮੁਖ ਬਣ ਕੇ, ਗੁਰੂ ਦਾ ਅਨੁਸਾਰੀ ਹੋ ਕੇ ਉਹਨਾਂ ਨੇ ਇਸ ਮਾਇਆ ਨੂੰ ਤਰ ਗਏ।
ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ, ਇਹ ਦੂਜੇ ਭਾਉ ਤੋਂ ਪਰ ਹੋ ਗਏ। ਸਾਧ ਸੰਗ ਹਰ ਕੀਰਤਨ ਗਾਈਐ, ਇਹ ਸਥਾਨ ਗੁਰੂ ਤੇ ਪਾਈਐ। ਕਿਉਂਕਿ ਮਹਾਰਾਜ ਨੇ ਸਵਾਲ ਕੀਤਾ ਸੀ, ਸੋ ਸਥਾਨ ਬਤਾਵੋ ਮੀਤਾ, ਜਾਂ ਕੈ ਹਰ ਹਰ ਕੀਰਤਨ ਨੀਤਾ। ਮਿੱਤਰਾ, ਉਹ ਸਥਾਨ ਦੱਸ, ਉਹ ਕਿਹੜੀ ਜਗ੍ਹਾ ਹੈ ਜਿੱਥੇ ਬੈਠ ਕੇ ਪ੍ਰਭੂ ਦੀ ਕੀਰਤੀ ਕੀਤੀ ਜਾ ਸਕਦੀ ਹੈ? ਤੇ ਮਹਾਰਾਜ ਨੇ ਦੂਜੇ ਰਹਾਉ ਵਿੱਚ ਉੱਤਰ ਦਿੱਤਾ, ਸਾਧ ਸੰਗ ਹਰ ਕੀਰਤਨ ਗਾਈਐ। ਸਭ ਤੋਂ ਉੱਤਮ ਸਥਾਨ ਸਾਧ ਸੰਗਤ ਹੈ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਤੇ ਨਾਲ ਹੀ ਮਹਾਰਾਜ ਨੇ ਸੰਗਤ ਦੀ ਡੈਫੀਨੇਸ਼ਨ ਵੀ ਦਿੱਤੀ ਹੈ। ਸਤਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਖਾਣੀਐ। ਏਕੋ ਨਾਮ ਹੁਕਮ ਹੈ ਸਤਿਗੁਰ ਦੀਆ ਬੁਝਾਏ ਜੀਉ। ਇਹ ਸਥਾਨ ਗੁਰੂ ਤੇ ਪਾਈਐ। ਪਰ ਨਾਲ ਇਹ ਵੀ ਕਿਹਾ ਕਿ ਇਸ ਜਗ੍ਹਾ ਜਿਹੜੀ ਇਹ ਸਾਧ ਸੰਗਤ ਬਿਨ ਭਾਗਾਂ ਸਤਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਗੁਰੂ ਕਿਰਪਾ ਕਰਦਾ, ਬਖਸ਼ਿਸ਼ ਕਰਦਾ ਤੇ ਸਾਧ ਸੰਗਤ ਪ੍ਰਾਪਤ ਹੁੰਦੀ ਹੈ, ਨਹੀਂ ਤੇ ਅਸੀਂ ਇਹਨਾਂ ਹੀ ਚੱਕਰਾਂ 'ਚ ਪਏ ਰਹਿੰਦੇ ਹਾਂ, ਇਹ ਕਰਮਕਾਂਡਾਂ 'ਚ ਹੀ ਪਏ ਰਹਿੰਦੇ ਹਾਂ। ਇਹ ਤਰੀਕਾ ਦੱਸਿਆ ਮਹਾਰਾਜ ਨੇ ਕਿ ਸੰਗਤ ਹੀ ਸਭ ਤੋਂ ਉੱਤਮ ਫਲ ਹੈ। ਸੰਗਤ ਜ਼ਰੂਰੀ ਨਹੀਂ ਕਿ ਇਕੱਠ ਹੋਵੇ ਬਹੁਤ। ਮਹਾਰਾਜ ਨੇ ਸਮਝਾਇਆ ਸਾਨੂੰ, ਇੱਕ ਸਿੱਖ, ਦੋਏ ਸਾਧ ਸੰਗ, ਪੰਜੀ ਪਰਮੇਸ਼ਰ। ਜੇ ਦੋ ਜਾਣੇ ਵੀ ਹੋਣ ਤੇ ਉਹ ਵੀ ਸੰਗਤ ਹੈ ਜੀ। ਪਰ ਜੇ ਗੱਲ ਉੱਥੇ ਨਾਮ ਦੀ ਹੋ ਰਹੀ ਹੈ ਤੇ ਜੇ ਇੱਧਰਲੀਆਂ ਉੱਧਰਲੀਆਂ ਗੱਲਾਂ ਹੋ ਰਹੀਆਂ, ਉਹ ਸੰਗਤ ਨਹੀਂ ਹੈ। ਆਸਾ ਮਹੱਲਾ ਪੰਜਵਾਂ। ਘਰ ਮੈਂ ਸੂਖ ਬਾਹਰ ਫੁਨ ਸੂਖਾ, ਹਰ ਸਿਮਰਤ ਸਗਲ ਬਨਾਸੇ ਸੂਖਾ। ਸਗਲ ਸੂਖ ਜਾਂ ਤੂੰ ਚਿਤ ਆਵੈਂ, ਸੋ ਨਾਮ ਜਪੈ ਜੋ ਜਨ ਤੁਧ ਭਾਵੈ। ਰਹਾਉ। ਤਨ ਮਨ ਸੀਤਲ ਜਪ ਨਾਮ ਤੇਰਾ, ਹਰ ਹਰ ਜਪਤ ਢਹਿ ਦੁਖ ਡੇਰਾ। ਹੁਕਮ ਬੂਝੈ ਸੋਈ ਪ੍ਰਵਾਨ, ਸਾਚ ਸ਼ਬਦ ਜਾਂ ਕਾ ਨੀਸਾਨ। ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਭਣਤ ਨਾਨਕ ਮੇਰਾ ਮਨ ਸੁਖ ਪਾਇਆ। ਸੋ ਇਹ ਅਗਲਾ ਸ਼ਬਦ, ਕਿਉਂਕਿ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਇਹ ਕੱਲ੍ਹ ਨੂੰ ਮਹਾਰਾਜ ਦੱਸਣਗੇ ਕਿ ਸੁੱਖ ਦੀ ਡੈਫੀਨੇਸ਼ਨ ਕੀ ਹੈ, ਸੁੱਖ ਕਿਹਨੂੰ ਕਹਿੰਦੇ ਨੇ। ਅੱਜ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹਾਦਤ ਦਾ ਦਿਨ ਹੈ ਜੀ। ਅੱਜ ਦੇ ਦਿਨ ਦਿੱਲੀ ਚਾਂਦਨੀ ਚੌਕ ਦੇ ਵਿੱਚ ਸੱਚੇ ਪਾਤਸ਼ਾਹ ਨੇ ਆਪਣਾ ਸੀਸ ਦਿੱਤਾ ਹੈ ਜ਼ੁਲਮ ਦੇ ਖਿਲਾਫ।
ਜ਼ੁਲਮ ਦੇ ਖਿਲਾਫ ਦੁਨੀਆ ਦੀ ਇੱਕ ਬਹੁਤ ਅਦੁੱਤੀ ਸ਼ਹਾਦਤ ਹੈ ਕਿ ਕਿਸੇ ਦੀ ਖਾਤਰ ਕਤਲਗਾਹ ਤੇ ਖੁਦ ਸ਼ਹਾਦਤ ਦੇਣ ਵਾਸਤੇ ਕੋਈ ਆਪ ਚੱਲ ਕੇ ਗਿਆ ਹੋਵੇ। ਬੜੀ ਹੈਰਾਨੀ ਦੀ ਗੱਲ ਹੈ, ਕਿਉਂਕਿ ਸਮਾਂ ਬਹੁਤ ਘੱਟ ਹੈ। ਮੈਂ ਦਿੱਲੀ ਪੜ੍ਹਿਆ, ਮੇਰੇ ਪ੍ਰਿੰਸੀਪਲ ਮੈਡਮ ਸੁਖਸੈਨਾ ਹੁੰਦੇ ਸਨ, ਬ੍ਰਾਹਮਣ ਨੇ ਸੁਖਸੈਨਾ, ਕਸ਼ਮੀਰੀ ਪੰਡਤ ਨੇ। ਮੈਨੂੰ ਇੱਕ ਦਿਨ ਉਹਨਾਂ ਦੇ ਘਰ ਜਾਣ ਦਾ, ਕੋਠੀ ਜਾਣ ਦਾ ਮੌਕਾ ਮਿਲਿਆ। ਮੈਂ ਛੋਟਾ ਸੀ ਉਦੋਂ, ਪੜ੍ਹਦਾ ਸੀ। ਤਾਂ ਮੈਂ ਵੇਖਿਆ ਕਿ ਉਹਨਾਂ ਦੇ ਡਰਾਇੰਗ ਰੂਮ ਦੇ ਵਿੱਚ ਬਹੁਤ ਵੱਡੀ ਫੋਟੋ ਜਿਹੜੀ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ ਲੱਗੀ ਹੋਈ ਤੇ ਨਾਲ ਹੀ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਜਿਹੜੀ ਹੈ ਉਹ ਪਈ ਸੀ। ਚਾਹ ਪੀਣ ਤੋਂ ਉਪਰੰਤ ਮੇਰੇ ਵਾਰ-ਵਾਰ ਧਿਆਨ ਉਧਰ ਜਾ ਰਿਹਾ ਸੀ ਵੀ ਇਹ ਬ੍ਰਾਹਮਣ ਨੇ, ਪਰ ਫੋਟੋ ਇਹਨਾਂ ਦੀ ਇਹ ਲਾਈ ਹੋਈ ਹੈ। ਉਹ ਸਮਝ ਗਈ ਮੈਨੂੰ, ਕਹਿੰਦੀ ਪੁੱਤਰ ਉਰੇ ਆ, ਗੱਲ ਸੁਣ, ਕੀ ਵੇਖ ਰਿਹਾ? ਮੈਂ ਇਹ ਵੇਖ ਰਿਹਾ ਸੀ ਮੈਡਮ ਕਿ ਤੁਸੀਂ ਉਸ ਤਰ੍ਹਾਂ ਤੇ ਬ੍ਰਾਹਮਣ ਹੋ। ਤੇ ਉਹਨੇ ਕਿਹਾ ਕਿ ਨਹੀਂ, ਅਸੀਂ ਇਹਨਾਂ ਤੋਂ ਬਗੈਰ ਹੋਰ ਕਿਸੇ ਨੂੰ ਨਹੀਂ ਮੰਨਦੇ, ਇਹਨਾਂ ਦੀ ਬਦੌਲਤ ਅਸੀਂ ਹਾਂ। ਸਾਡੇ ਵਡੇਰੇ ਇਹਨਾਂ ਕੋਲੇ ਗਿਆ ਸੀ, ਸਾਡੇ ਧਰਮ ਦੀ ਰੱਖਿਆ, ਜਿਹੜਾ ਅਸੀਂ ਜੰਜੂ ਪਹਿਨੀ ਫਿਰਦੇ ਹਾਂ ਨਾ, ਜਿਹੜੇ ਤਿਲਕ ਲਾਉਂਦੇ ਹਾਂ, ਇਹ ਇਹਨਾਂ ਦੀ ਬਦੌਲਤ ਹੈ, ਸਾਡੇ ਤੇ ਗੁਰੂ ਹੀ ਇਹ ਨੇ।
ਬੋਲੇ ਸੋ ਨਿਹਾਲ।
ਸੋ ਜਿਨ੍ਹਾਂ ਨੂੰ ਇਹ ਕਦਰ ਹੈ ਉਹਨਾਂ ਨੂੰ ਤੇ ਪਤਾ ਹੈ ਜੀ, ਤੇ ਨਹੀਂ ਤੇ ਸਾਡੀਆਂ SGPC ਦੇ ਸਿਲੇਬਸ ਦੇ ਵਿੱਚ 12ਵੀਂ ਦੇ ਵਿੱਚ ਸਾਡੀ ਸ਼੍ਰੋਮਣੀ ਕਮੇਟੀ ਨੂੰ ਪਤਾ ਨਾਲੇ ਇਸ ਗੱਲ ਦਾ 1977 ਤੋਂ ਲੈ ਕੇ ਹੁਣ ਜਾ ਕੇ ਰੌਲਾ ਪਿਆ, ਤਾਂ ਪਤਾ ਲੱਗਿਆ ਉਹਦੇ 'ਚ ਲਿਖਿਆ ਗਿਆ ਗੁਰੂ ਤੇਗ ਬਹਾਦਰ ਸਾਹਿਬ ਬਾਰੇ ਕਿ ਗੁਰੂ ਤੇਗ ਬਹਾਦਰ ਸਾਹਿਬ ਡਾਕੇ ਮਾਰਦੇ ਸੀ, ਇਸ ਕਰਕੇ ਔਰੰਗਜ਼ੇਬ ਨੇ ਉਹਨਾਂ ਨੂੰ ਫੜ ਕੇ ਕਤਲ ਕਰ ਦਿੱਤਾ। ਤੇ ਜਦੋਂ ਫੈਸਲੇ ਦੀ ਘੜੀ ਆਈ ਤਾਂ ਉੱਥੇ ਪੁੱਛਿਆ ਗਿਆ ਅਦਾਲਤ ਦੇ ਵਿੱਚ ਵੀ ਇਹਦਾ ਲੇਖਕ ਕੌਣ ਹੈ, ਅਜੇ ਤੱਕ ਉਹਨਾਂ ਨੂੰ ਲੇਖਕ ਨਹੀਂ ਲੱਭਿਆ ਜੀ। ਸੋ ਸੁਚੇਤ ਹੈ ਸਾਨੂੰ ਇਹ ਗੱਲ, ਸੁਚੇਤ ਹੋਣ ਵਾਸਤੇ ਸਾਡੇ ਇਤਿਹਾਸ ਨੂੰ ਵੀ ਵਿਗਾੜਿਆ ਜਾ ਰਿਹਾ ਹੈ ਔਰ ਸਾਨੂੰ ਪਤਾ ਨਹੀਂ, ਸੁੱਤੇ ਪਏ ਹਾਂ ਅਸੀਂ। ਅਸੀਂ ਸਿਰਫ ਲੰਗਰਾਂ ਤੱਕ ਹੀ ਸੀਮਤ ਹਾਂ ਜੀ, ਅਸੀਂ ਲੰਗਰਾਂ ਤੱਕ ਹੀ ਸੀਮਤ ਹੋਏ ਪਏ ਹਾਂ ਵੀ ਲੰਗਰ ਚੋਂ ਬਾਲਟੀ ਕਿਵੇਂ ਲੈ ਕੇ ਜਾਣੀ ਹੈ ਘਰ ਨੂੰ, ਬਸ ਇਸ ਤੱਕ ਸੀਮਤ ਹਾਂ ਅਸੀਂ ਤਾਂ, ਇਸ ਤੋਂ ਅੱਗੇ ਨਹੀਂ, ਇਸ ਤੋਂ ਅੱਗੇ ਨਹੀਂ ਗਏ ਅਸੀਂ। ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹਾਦਤ ਕਿਉਂ ਦਿੱਤੀ, ਕਾਹਦੇ ਵਾਸਤੇ ਦਿੱਤੀ, ਅਸੀਂ ਕੀ ਲੈਣਾ, ਅਸੀਂ ਕੀ ਲੈਣਾ ਜੀ ਇਸ ਗੱਲ ਤੋਂ, ਕਿਉਂਕਿ ਅਸੀਂ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ। ਗੁਰੂ ਤੇਗ ਬਹਾਦਰ ਸਾਹਿਬ ਹਿੰਦ ਦੀ ਚਾਦਰ ਕਹਾਏ ਨੇ। ਜੇ ਅੱਜ ਹਿੰਦੁਸਤਾਨ ਹੈ ਤਾਂ ਉਹਨਾਂ ਦੀ ਬਦੌਲਤ ਹੈ, ਨਹੀਂ ਇਹ ਹਿੰਦੁਸਤਾਨ ਨਹੀਂ ਹੋਣਾ ਸੀ, ਇਹ ਨਕਸ਼ਾ ਹੀ ਨਹੀਂ ਹੋਣਾ ਸੀ। ਪਰ ਅਸੀਂ ਅਕਿਰਤ ਕਣ ਲੋਕ ਹਾਂ, ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਮੇਰਾ ਸਤਿਗੁਰੂ ਇੰਨਾ ਦਿਆਲੂ ਹੈ, ਇੰਨਾ ਕਿਰਪਾਲੂ ਹੈ, ਅਕਿਰਤ ਘਣਾਂ ਨੂੰ ਵੀ ਪਾਲਦਾ ਹੈ। ਉਹ ਤੇ ਅਕਿਰਤ ਘਣਾਂ ਨੂੰ ਵੀ ਪਾਲਦਾ ਹੈ। ਹਰਮੰਦਰ ਸਾਹਿਬ ਗਏ ਤੇਗ ਬਹਾਦਰ ਸਾਹਿਬ, ਉਥੋਂ ਦੇ ਪੁਜਾਰੀਆਂ ਨੇ ਦਰਵਾਜ਼ੇ ਬੰਦ ਕਰ ਦਿੱਤੇ ਸੀ। ਆਪਾਂ ਵੇਖਦੇ ਹਾਂ ਜਾ ਕੇ ਉੱਥੇ ਕਿ ਮਹਾਰਾਜ ਉੱਥੇ ਦਰਖਤ ਥੱਲੇ ਬੈਠ ਕੇ, ਥੜੇ ਤੇ ਬਹਿ ਕੇ ਹੀ ਆ ਗਏ। ਕੋਈ ਰੌਲਾ ਨਹੀਂ ਪਾਇਆ, ਕੋਈ ਕਿਸੇ ਨੂੰ ਕੁਝ ਨਹੀਂ ਕਿਹਾ। ਨਹੀਂ ਚਾਹੁੰਦੇ ਤੇ ਕੁਛ ਕੁਛ ਕਰ ਸਕਦੇ ਸੀ। ਸਾਨੂੰ ਦੱਸਿਆ ਮਹਾਰਾਜ ਨੇ, ਸਮਝਾਇਆ ਕਿ ਇੱਕ ਨਿਮਰਤਾ ਨਾਲ ਕਿਵੇਂ ਰਹਿਣਾ, ਜੀਵਨ ਕਿਵੇਂ ਬਤੀਤ ਕਰਨਾ ਹੈ, ਕਿਉਂਕਿ ਸਮਾਂ ਬਹੁਤ ਘੱਟ ਹੈ। ਜਦੋਂ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਬੜੀ ਗੰਭੀਰ ਹੈ। ਮੈਂ ਜਦੋਂ ਪੜ੍ਹਿਆ ਬੜਾ ਹੈਰਾਨ ਹੋਇਆ। 16 ਸਾਲ ਦੀ ਉਮਰ 'ਚ ਕਰਤਾਰਪੁਰ ਦੀ ਜੰਗ ਲੜੀ ਮਹਾਰਾਜ ਨੇ ਆਪ। ਤੇਗ ਮੱਲ ਤੋਂ ਤੇਗ ਬਹਾਦਰ ਦਾ ਖਿਤਾਬ ਮਿਲਿਆ। ਉਹ ਮੈਦਾਨੇ ਜੰਗ ਵਿੱਚ ਮਹਾਰਾਜ ਨੇ ਉਹ ਜੌਹਰ ਦਿਖਾਏ, ਕਿਉਂਕਿ ਤੇਗ ਦੇ ਵੀ ਧਣੀ ਸੀ ਤੇ ਕਲਮ ਦੇ ਵੀ ਧਣੀ ਸੀ। ਉਸ ਦਿਨ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਦੇ ਕਿਸੇ ਨੇ ਹੱਸਦੇ ਨਹੀਂ ਵੇਖਿਆ। ਬਹੁਤ ਗੰਭੀਰ ਰਹੇ ਨੇ। ਦੁਖੀਆਂ ਦੇ ਦਰਦ ਨੂੰ ਆਪਣੇ ਤੇ ਝੱਲਿਆ ਸਾਰਾ, ਆਪ ਮਹਿਸੂਸ ਕੀਤਾ, ਆਪ ਚੱਲ ਕੇ। ਇੱਕ ਬਹੁਤ ਵੱਡੀ ਦਲੇਰੀ ਸੀ ਇਹ ਕਹਿ ਦੇਣਾ ਕਿ ਜਾ ਕੇ ਕਹਿ ਦਿਓ ਔਰੰਗਜ਼ੇਬ ਨੂੰ, ਜੇ ਤੇਗ ਬਹਾਦਰ ਮੁਸਲਮਾਨ ਬਣ ਗਿਆ, ਆਪਣਾ ਧਰਮ ਤਿਆਗ ਗਿਆ, ਤਾਂ ਸਾਰਾ ਹਿੰਦੁਸਤਾਨ ਤਿਆਗ ਜਾਏਗਾ। ਸੋ ਸਾਡੇ ਲਈ ਇੱਕ ਮਾਣ ਦੀ ਗੱਲ ਹੈ, ਸਾਡੇ ਲਈ ਇੱਕ ਫਖਰ ਦੀ ਗੱਲ ਹੈ ਕਿ ਉਹਨਾਂ ਨੇ ਸਾਨੂੰ ਇਹ ਰਸਤਾ ਦਿਖਾਇਆ ਸ਼ਹਾਦਤ ਦਾ, ਸ਼ਹਾਦਤ ਦੇ ਮਤਲਬ ਦੱਸੇ, ਸ਼ਹਾਦਤ ਦੇ ਮੀਨਿੰਗ ਦੱਸੇ, ਸ਼ਹਾਦਤ ਕਿਹਨੂੰ ਕਹਿੰਦੇ ਨੇ। ਸੋ ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ, ਸਾਡੇ ਤੇ ਵੀ ਕਿਰਪਾ ਕਰੋ, ਬਖਸ਼ਿਸ਼ ਕਰੋ, ਸਾਨੂੰ ਨਾਮ ਦੀ ਸੋਝੀ ਹੋ ਜਾਏ, ਸਾਨੂੰ ਸੰਗਤ ਪ੍ਰਾਪਤ ਹੋ ਜਾਏ, ਸਾਨੂੰ ਸਤਿਗੁਰਾਂ ਦੀ ਵਿਚਾਰ ਨੇ ਜਿਹੜੇ ਸਤਿਗੁਰਾਂ ਦਾ ਜੀਵਨ ਹੈ, ਸਾਨੂੰ ਉਹਦੇ ਬਾਰੇ ਸੋਝੀ ਹੋ ਜਾਏ, ਤਾਂ ਕਿ ਜਦੋਂ ਅਸੀਂ ਸੰਸਾਰ ਤੋਂ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।